ਸੂਬੇਦਾਰ ਸ਼ਿਵ ਸਿੰਘ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ, ਭਾਗ ਦੋ। ਮੇਰੇ ਵੱਲੋਂ ਮੈਸ ਹੌਲਦਾਰ ਦੀ ਡਿਊਟੀ ਸ਼ੁਰੂ। ਪਲਟਨ ਵਿੱਚ ਵਾਪਸ ਮੁੜਨ ਦਾ ਕੋਈ ਵੀ ਬਹਾਨਾ ਸਿਰੇ ਨਾ ਚੜ੍ਹਦਾ ਦੇਖ ਕੇ ਮੈਂ ਡਰਦੇ ਦਿਲ ਨਾਲ ਮੈਸ ਦਾ ਕੰਮ ਸਿੱਖ ਲਿਆ ਤੇ ਦਿਲ ਵੀ ਧੜਕਣੋਂ ਥੋੜ੍ਹਾ ਘਟਣ ਕਰਕੇ ਮੈਂ ਮੈਸ ਦਾ ਕੰਮ ਸੰਭਾਲ ਹੀ ਲਿਆ ਤੇ ਕੰਮ ਵਿੱਚ ਲਗਨ ਲਾ ਕੇ ਪੂਰਾ ਖੁੱਭ ਗਿਆ ਸੀ ਤੇ ਹੁਣ ਡਰ ਵੀ ਲੱਗਣੋਂ ਹੁਣ ਘਟ ਗਿਆ ਸੀ। ਹੁਣ ਪੂਰਾ ਮੈਸ ਸਟਾਫ ਯਾਨੀ ਸੇਵਾਦਾਰ ਮੈਨੂੰ ਪਛਾਣ ਕੇ ਸ਼ੁਰੂ ਤੋਂ ਹੀ ਪਹਿਲੇ ਹੌਲਦਾਰ ਨਾਲੋਂ ਡਰ ਕੇ ਕੰਮ ਕਰਦਾ ਸੀ, ਜਿਸ ਕਰਕੇ ਮੈਸ ਦਾ ਕੰਮ ਪਹਿਲੋਂ ਨਾਲੋਂ ਸੁਧਾਰ ਹੋ ਜਾਣ ਕਰਕੇ ਸਾਰੇ ਅਫਸਰ ਵੀ ਜਾਣ ਗਏ ਸੀ। ਮੇਰੇ ਕੰਮ ਤੇ ਸਰੀਰਕ ਚਾਲ ਵਿੱਚ ਵੀ ਲਿੰਬੂ ਤੋਂ ਵੱਧ ਰਵਾਨਗੀ ਸਭ ਨੇ ਦੇਖ ਲਈ ਸੀ। ਹੁਣ ਮੈਂ ਪੂਰਾ ਚਾਰਜ ਵੀ ਲੈ ਲਿਆ ਸੀ। ਲਿੰਬੂ ਹੁਣ ਮੈਨੂੰ ਮਦਦਗਾਰ ਦਾ ਕੰਮ ਦਿੰਦਾ ਸੀ। ਹੁਣ ਮੇਰਾ ਦਿਲ ਕੰਮ ਵਿੱਚ ਲੱਗਣ ਕਰਕੇ ਚਿਹਰੇ ਤੇ ਰੌਣਕ ਦਿਖਾਈ ਦਿੰਦੀ ਸੀ। ਅਸਲ ਵਿੱਚ ਕੁਦਰਤੀ ਤੌਰ ਤੇ ਉੱਥੇ ਸਾਰੇ ਸੀਨੀਅਰ ਅਫਸਰ ਹੁਣ ਮੈਨੂੰ ਬਹੁਤ ਭਲੇ ਪੁਰਸ਼ ਮਹਿਸੂਸ ਹੁੰਦੇ ਸੀ। ਉਹ ਮੈਨੂੰ ਸਫਲ ਹੋਣ ਵਾਸਤੇ ਹਰ ਸੰਭਵ ਸਹਾਇਤਾ ਵੀ ਕਰਦੇ ਹੋਣ ਕਰਕੇ ਮੈਸ ਦੇ ਕੰਮ ਵਿੱਚ ਸੁਧਾਰ ਤੇ ਨਿਖਾਰ ਆ ਗਿਆ ਸੀ। ਉੱਥੋਂ ਦੇ ਸੁਪੀਰੀਅਰ ਅਫਸਰਾਂ ਦੇ ਨਾਂ Major General Kalyan Singh, Brigadier B C Pandey, Colonel Uttam Singh Sidhu P M S C ਤੇ A D M S Colonel Kuldeep Singh para G S O O P S Colonel Naidu G S O I Colonel A A and Q M G Colonel C A S G Jaidka Colonel C E M E Group Captain Air Force Major Ajmer Singh, Major Pandey G S O ਦੋ Ops Captain Satpal Camp Commandant ਤੇ ਕੈਪਟਨ ਗਿਰੀ ਏ ਡੀ ਸੀ ਤੇ ਪੂਰਬੀ ਕਮਾਂਡ ਦੇ Army Commander Lieutenant General Manekshaw ਵੀ ਉੱਥੇ ਆਉਂਦੇ ਰਹਿੰਦੇ ਸੀ ਤੇ ਮੇਰੇ ਨਾਲ ਪੰਜਾਬੀ ਵਿੱਚ ਬੋਲ ਮੁੰਡਿਆ ਕਿਵੇਂ ਹਾਲ ਚਾਲ ਹੈ ਕਹਿ ਕੇ ਗੱਲਬਾਤ ਸ਼ੁਰੂ ਕਰਦੇ ਹੀ ਰਹਿੰਦੇ ਸੀ। ਕਿਸੇ ਦੂਸਰੇ ਬ੍ਰਿਗੇਡ ਦੇ ਬ੍ਰਿਗੇਡੀਅਰ ਬੌਬ ਵੀ ਆਉਂਦੇ ਹੁੰਦੇ ਸੀ। ਸਾਡੇ ਲਾਂਗਰੀ ਕਰਤਾਰਾ ਦੇਬੀ ਤੇ ਰੌਸ਼ਨ ਸੀ। ਪਰ ਹੁਣ ਮੈਂ ਮੈਸ ਵੇਟਰਾਂ, ਵਾਈਨ ਵੇਟਰਾਂ, ਮਸਾਲਚੀ, ਧੋਬੀ, ਮਾਲੀ ਤੇ ਸਫਾਈ ਸੇਵਕ ਦਾ ਨਾਂ ਭੁੱਲ ਚੁੱਕਿਆ ਹਾਂ, ਪਰ ਫੋਟੋਆਂ ਸਭ ਦੀਆਂ ਹੀ ਮੇਰੇ ਕੋਲ ਹਨ। ਮਦਦ ਕਰਨ ਵਿੱਚ ਮੇਜਰ ਅਜਮੇਰ ਸਿੰਘ ਬਹੁਤ ਨੇੜੇ ਹੋ ਕੇ ਮੈਨੂੰ ਸਫਲ ਹੁੰਦਾ ਦੇਖ ਬਹੁਤ ਖੁਸ਼ ਹੁੰਦੇ ਅਤੇ ਮੇਰੀ ਜ਼ਿੰਦਗੀ ਦੇ ਸੁਧਾਰਕ ਤੇ ਵੱਡੇ ਦੋਸਤ ਬਣ ਉੱਭਰੇ ਤੇ ਮਦਦਗਾਰ ਵੀ ਸਾਬਤ ਹੋਏ। ਉੱਥੇ ਪੁਰਾਣਾ ਨਾਗਾ ਦੋਸਤ ਵੀ ਮਿਲ ਗਿਆ ਸੀ। ਨਾਗਾਲੈਂਡ ਵਿਖੇ ਜਦੋਂ ਸਾਡੀ ਸੀ ਕੰਪਨੀ ਕਲਾਮੀ ਪੋਸਟ ਤੇ ਸੀ ਤੇ ਉੱਥੇ ਸਕੂਲ ਵਿੱਚ ਜੈਕਬ ਨਾਂ ਦਾ ਇੱਕ ਅਧਿਆਪਕ ਸੀ ਜੋ ਬਦਲੀ ਹੋ ਕੇ ਖੇਤੀ ਅਫਸਰ ਬਣ ਕੋਹੀਮੇ ਚਲਿਆ ਗਿਆ ਸੀ। ਮੈਂ ਉਸ ਨੂੰ ਕੋਹੀਮੇ ਪੁਲ ਤੇ ਖੜ੍ਹੇ ਨੂੰ ਪਛਾਣ ਲਿਆ ਤੇ ਰਾਜ਼ੀ ਖੁਸ਼ੀ ਪੁੱਛਿਆ, ਤੇ ਉਹ ਵੀ ਬਹੁਤ ਖੁਸ਼ ਹੋਇਆ ਅਤੇ ਮੈਨੂੰ ਰੋਜ਼ ਮੱਛੀ ਦੇਣ ਦੇ ਬਹਾਨੇ ਮਿਲਣ ਆ ਜਾਂਦਾ ਸੀ। ਤੇ ਮੈਨੂੰ ਕਿਸੇ ਕਿਸੇ ਦਿਨ ਇੱਕ ਲੰਗੜਾ ਪੰਜਾਬੀ, ਜੋ ਸਿੱਖ ਤੋਂ ਮੋਨਾ ਬਣਿਆ ਗੁਰਦਾਸਪੁਰ ਦਾ ਜੱਟ ਬਦਮਾਸ਼ ਸੀ, ਮਿਲ ਜਾਂਦਾ ਸੀ। ਸ਼ਾਇਦ ਉਸ ਦੇ ਸਿਰ ਦਾ ਨਾਮ ਵੀ ਅਦਾਲਤ ਨੇ ਰੱਖਿਆ ਹੋਇਆ ਹੋਣ ਕਰਕੇ ਫੜ ਹੋਣ ਤੋਂ ਡਰਦਾ ਪੁਲਿਸ ਦੇ ਦਬਾਅ ਕਰਕੇ ਉਹ ਪੰਜਾਬ ਛੱਡ ਭਗੌੜਾ ਹੋਏ ਨੇ, ਕੇਸ ਕੱਟ ਕੇ ਹੁਲੀਆ ਬਦਲ ਕੇ ਇੱਥੇ ਰਹਿੰਦਾ ਹੋਵੇਗਾ। ਜਦੋਂ ਮੈਂ ਸੜਕ ਤੇ ਤੁਰਦਿਆਂ ਉਸ ਤੋਂ ਅੱਗੇ ਨਿਕਲ ਜਾਂਦਾ ਤਾਂ ਉਹ ਪਿੱਛੋਂ ਮੈਨੂੰ ਪੰਜਾਬੀ ਬੋਲੀ ਵਿੱਚ ਭਾਜੀ ਕਹਿ ਆਵਾਜ਼ਾਂ ਮਾਰਦਾ ਸੀ। ਮੈਂ ਰੁਕ ਜਾਂਦਾ ਤਾਂ ਉਹ ਮੈਨੂੰ ਆਪਣੀ ਪੂਰੀ ਪਛਾਣ, ਆਪਣਾ ਨਾਂ, ਪਿੰਡ, ਜ਼ਿਲ੍ਹਾ, ਜਾਤ ਜੱਟ ਦੱਸਦਾ ਤੇ ਪਹਿਲੋਂ ਸਿੱਖ ਹੋਣ ਕਰਕੇ ਆਪਸੀ ਪਿਆਰ ਵਧਾਉਣ ਵਾਸਤੇ ਮੈਨੂੰ ਘਰ ਸੱਦ ਕੇ ਆਪਣੀ ਪੱਗ ਵੀ ਦਿਖਾਉਂਦਾ। ਉਸਨੇ ਆਪਣੇ ਘਰ ਵਿੱਚ ਦੋ ਸੁੰਦਰ ਨਾਗਾ ਮੁਟਿਆਰਾਂ ਵੀ ਰੱਖੀਆਂ ਹੋਈਆਂ ਸੀ। ਉੱਥੇ ਹੋਰ ਵੀ ਪਤਾ ਨਹੀਂ ਕਿੰਨੇ ਹੋਰ ਭਗੌੜੇ ਹੋਣਗੇ ਜੋ ਪੰਜਾਬ ਪੁਲਿਸ ਦੀ ਪਕੜ ਤੋਂ ਬਚਣ ਵਾਸਤੇ ਉੱਥੇ ਰਹਿੰਦੇ ਹੋਣਗੇ। ਮੈਸ ਦੇ ਕੰਮ ਵਿੱਚ ਸੁਚੱਜਾ ਸੁਧਾਰ ਤੇ ਨਿਖਾਰ ਵੀ ਲਿਆਂਦਾ। ਹੌਲਦਾਰ ਲਿੰਬੂ ਦੇ ਰੋਜ਼ ਦੇ ਕੰਮ ਨੂੰ ਹੁਣ ਜਦੋਂ ਮੈਂ ਆਪ ਕਰਨ ਲੱਗ ਪਿਆ ਸੀ, ਛੋਟੇ-ਛੋਟੇ ਸੁਧਾਰ ਕਰਕੇ ਸਾਰੇ ਕੰਮ ਵਿੱਚ ਕਈ ਤਬਦੀਲੀਆਂ ਕਰਕੇ ਬਹੁਤ ਸਾਰੇ ਸੁਧਾਰ ਹੀ ਨਹੀਂ, ਸਗੋਂ ਹੋਰ ਬਹੁਤ ਮਿਹਨਤ ਕਰਕੇ ਨਿਖਾਰ ਲਿਆਂਦੇ, ਜਿਸ ਨੂੰ ਸਾਰੇ ਅਫਸਰ ਦੇਖਦੇ ਵੀ ਸੀ। ਇੱਥੇ ਰੱਬ ਦੇ ਰੰਗ ਦੇਖੋ, ਜਿਸ ਡਿਊਟੀ ਕਰਨ ਤੋਂ ਮੈਂ ਝਿਜਕਦਾ ਸੀ, ਉਸੇ ਨੂੰ ਹੁਣ ਦਿਲੋਂ ਖੁੱਭ ਕੇ ਕਰ ਰਿਹਾ ਹਾਂ। ਖਰਚ ਤੇ ਕਾਬੂ ਪਾ ਕੇ ਅਫਸਰਾਂ ਮੈਸ ਦੀ ਰੋਜ਼ ਦੀ ਮੈਸਿੰਗ ਸਿਰਫ ਪੰਜਾਹ ਪੈਸੇ ਹੀ ਰੱਖੀ ਤੇ ਵਧਣ ਵੀ ਨਹੀਂ ਦਿੱਤੀ, ਜਿਸ ਕਰਕੇ ਅਫਸਰ ਹਿਸਾਬ ਯਾਨੀ ਖਰਚ ਚੈੱਕ ਕਰਨੋਂ ਹੀ ਹਟ ਗਏ ਸੀ, ਜੋ ਪਹਿਲੋਂ ਸਖਤੀ ਨਾਲ ਰੋਜ਼ ਚੈੱਕ ਹੁੰਦਾ ਸੀ। ਸ਼ਹੀਦ ਸੂਬੇਦਾਰ ਧੰਨਾ ਸਿੰਘ ਦੀ ਸਮਾਧ ਬਾਰੇ ਖੋਜ। ਕੋਹਿਮਾ ਵਿਖੇ ਅਲਫਾ ਮੈਸ ਦੀ ਡਿਊਟੀ ਕਰਦਿਆਂ ਮੈਂ ਪਹਿਲੋਂ ਮੈਸ ਦੇ ਸੇਵਾਦਾਰਾਂ ਨੂੰ ਪੁੱਛਿਆ ਕਿ ਇੱਥੇ ਕੋਈ ਸ਼ਹੀਦਾਂ ਦੀ ਯਾਦਗਾਰ ਹੈ? ਤਦ ਉਹਨਾਂ ਦੱਸਿਆ, ਦੀਮਾਪੁਰ ਤੋਂ ਆਉਂਦੀ ਸੜਕ ਦੇ ਸੱਜੇ ਹੱਥ ਮਨੀਪੁਰ ਨੂੰ ਮੁੜਦੇ ਮੋੜ ਤੇ ਯਾਦਗਾਰ ਮੌਜੂਦ ਹੈ। ਇੱਕ ਦਿਨ ਮੈਂ ਉੱਥੇ ਜਾ ਕੇ ਜੰਗੀ ਯਾਦਗਾਰ ਦੀ ਖੋਜ ਕਰ ਲਈ ਸੀ, ਜਿਸ ਦੇ ਅੱਗੇ ਲਿਖਿਆ ਹੋਇਆ ਸੀ, ਜਦੋਂ ਤੁਸੀਂ ਘਰ ਜਾਵੋਗੇ ਤਾਂ ਉਹਨਾਂ ਨੂੰ ਸਾਡੇ ਬਾਰੇ ਦੱਸਿਓ ਤੇ ਆਖਿਓ ਅਸੀਂ ਉਹਨਾਂ ਦੇ ਭਲਕ ਲਈ ਆਪਣੇ ਅੱਜ ਦੀ ਬਲੀ ਦਿੱਤੀ ਹੈ। ਇਹ ਉਕਰੇ ਹੋਏ ਸ਼ਬਦ ਬਹੁਤ ਡੂੰਘਾ ਅਰਥ ਰੱਖਦੇ ਹਨ। ਉਸ ਜੰਗੀ ਯਾਦਗਾਰ ਵਿੱਚ ਸਮਾਧ ਦੇ ਥੜੇ ਤੇ ਅੰਗਰੇਜ਼ ਤੇ ਮੁਸਲਮਾਨ ਸ਼ਹੀਦਾਂ ਦੀਆਂ ਕਬਰਾਂ ਵੀ ਸਨ। ਜੰਗੀ ਯਾਦਗਾਰ ਦੇਖੀ। ਕੋਹਿਮਾ ਵਿਖੇ ਜੰਗੀ ਯਾਦਗਾਰ ਦੇਖਣ ਵੇਲੇ ਉੱਥੇ ਬਹੁਤ ਸਾਰੀਆਂ ਕਬਰਾਂ ਹੀ ਕਬਰਾਂ ਨਜ਼ਰ ਆਉਂਦੀਆਂ ਹਨ, ਜੋ ਦੂਸਰੀ ਆਲਮੀ ਜੰਗ ਵੇਲੇ ਭਾਰਤ ਦੀ ਧੁਰ ਪੂਰਬੀ ਸਰਹੱਦ ਤੇ ਜਾਪਾਨੀ ਫੌਜ ਦੇ ਹਮਲੇ ਨੂੰ ਰੋਕਦੇ ਹੋਏ ਹਿੰਦੂ, ਸਿੱਖ, ਮੁਸਲਮਾਨ ਤੇ ਅੰਗਰੇਜ਼ ਫੌਜੀ ਸ਼ਹੀਦ ਹੋ ਗਏ ਸੀ। ਹਰ ਕਬਰ ਤੇ ਸ਼ਹੀਦ ਹੋਣ ਵਾਲੇ ਫੌਜੀ ਦਾ ਨਾਂ ਲਿਖਿਆ ਹੋਇਆ ਹੈ। ਕਬਰਾਂ ਚਿੱਟੀਆਂ ਰੰਗੀਆਂ ਹੋਈਆਂ ਤੇ ਚਮਕਦੀਆਂ ਸੀ। ਹਰ ਕਬਰ ਦੇ ਲਾਗੇ ਘਾਹ ਸਾਫ਼ ਕਰਕੇ ਫੁੱਲਾਂ ਵਾਲੇ ਵੰਨ ਸਵੰਨੇ ਬੂਟੇ ਲੱਗੇ ਤੇ ਫੁੱਲ ਖਿੜੇ ਹੋਏ ਤੇ ਉਹਨਾਂ ਨੂੰ ਤਾਜ਼ਾ ਪਾਣੀ ਪਾਉਂਦੇ ਮਾਲੀ ਵੀ ਨਜ਼ਰ ਆ ਰਹੇ ਸੀ।
ਪਰ ਉੱਥੇ ਕਿਸੇ ਵੀ ਹਿੰਦੂ ਤੇ ਸਿੱਖ ਦੀ ਸਮਾਧ ਨਜ਼ਰ ਨਹੀਂ ਆਉਂਦੀ ਸੀ। ਕਾਫੀ ਖੋਜ ਤੋਂ ਮਗਰੋਂ ਉੱਚੇ ਉੱਚੇ ਘਾਹ ਵਿੱਚ ਇੱਕ ਪੱਥਰ ਦੀ ਬਣੀ ਕੰਧ ਦਿਸੀ। ਉਸ ਦੇ ਨੇੜੇ ਗਏ ਤੋਂ ਜਿਸ ਉੱਤੇ ਠੀਕ ਸੂਬੇਦਾਰ ਧੰਨਾ ਸਿੰਘ ਦਾ ਤੇ ਹੇਠਾਂ ਹੋਰ ਸਿੱਖ ਤੇ ਹਿੰਦੂ ਸ਼ਹੀਦਾਂ ਦੇ ਨਾਂ ਪੜ੍ਹਨ ਨੂੰ ਮਿਲੇ ਸੀ। ਨੇੜੇ ਹੀ ਪੱਥਰਾਂ ਦੇ ਬਣੇ ਥੜੇ ਦੇ ਰੂਪ ਸਮਾਧ ਬਣੀ ਹੋਈ ਲੱਭਣ ਵਿੱਚ ਸਫਲ ਹੋ ਕੇ ਮੈਨੂੰ ਬਹੁਤ ਖੁਸ਼ੀ ਹੋਈ ਸੀ। ਮੈਂ ਭਾਵੁਕ ਹੋ ਕੇ ਸਭ ਤੋਂ ਪਹਿਲੋਂ ਥੜੇ ਨੂੰ ਸਲੂਟ ਕੀਤਾ, ਫਿਰ ਪੰਜਾਬੀ ਤੇ ਧਾਰਮਿਕ ਰੂਪ ਵਿੱਚ ਸਤਿਕਾਰ ਕਰਨ ਵਾਸਤੇ ਆਪਣੇ ਵੱਡੇ ਬੂਟ ਉਤਾਰੇ ਤੇ ਆਪਣਾ ਮੱਥਾ ਕਾਫੀ ਸਮਾਂ ਥੜੇ ਨਾਲ ਲਾ ਕੇ ਸ਼ਰਧਾਂਜਲੀ ਭੇਂਟ ਕੀਤੀ ਤੇ ਮੂੰਹੋਂ ਇਹੀ ਕਹਿੰਦਾ ਰਿਹਾ ਕਿ ਸ਼ਹੀਦੋ, ਤੁਸੀਂ ਧੰਨ ਹੋ ਜੋ ਦੇਸ਼ ਦੀ ਧੁਰ ਪੂਰਬੀ ਸਰਹੱਦ ਦੀ ਰਾਖੀ ਕਰਦਿਆਂ ਸ਼ਹੀਦੀਆਂ ਦਿੱਤੀਆਂ ਸਨ। ਅਤੇ ਵਾਅਦਾ ਯਾਨੀ ਅਹਿਦ ਵੀ ਕੀਤਾ ਕਿ ਮੈਨੂੰ ਤੁਹਾਡੇ ਕਿਸੇ ਦੇ ਪਿੰਡ ਦੇ ਅਤੇ ਪਰਿਵਾਰ ਦੇ ਬਾਰੇ ਕੁਝ ਵੀ ਪਤਾ ਨਹੀਂ ਹੈ। ਅੱਜ ਤੋਂ ਮੈਂ ਹੀ ਤੁਹਾਡਾ ਵਾਰਸ ਬਣ ਕੇ ਸਾਰੇ ਪੰਜਾਬੀਆਂ ਦੀ ਰੁਲਦੀ ਸਾਂਝੀ ਯਾਦਗਾਰ ਸਮਾਧ ਦੀ ਸੇਵਾ ਸੰਭਾਲ ਜਦੋਂ ਤੱਕ ਮੈਂ ਇੱਥੇ ਹਾਂ ਕਰਦਾ ਰਹਾਂਗਾ, ਕਰਦਾ ਰਹਾਂਗਾ ਤੇ ਕਰਦਾ ਵੀ ਰਿਹਾ ਸੀ। ਮੈਂ ਸਮਾਧ ਤੇ ਕੰਧ ਦੇ ਲਾਗਿਓਂ ਘਾਹ ਸਾਫ਼ ਕਰ ਦਿੰਦਾ ਸੀ ਤੇ ਕਿਸੇ ਕਿਸੇ ਦਿਨ ਸ਼ਾਮ ਨੂੰ ਤੇ ਦੀਵਾਲੀ ਵਾਲੇ ਦਿਨ ਵੀ ਆਪਣੇ ਕੋਲ ਮੋਮਬੱਤੀ ਤੇ ਤੀਲਾਂ ਵਾਲੀ ਡੱਬੀ ਨਾਲ ਲੈ ਜਾਂਦਾ। ਦੀਵੇ ਦੀ ਥਾਂ ਮੋਮਬੱਤੀ ਜਗਾ ਕੇ ਸਲੂਟ ਕਰਦਾ ਤੇ ਮੱਥਾ ਟੇਕ ਕੇ ਆ ਜਾਂਦਾ ਸੀ। ਨਾਗਿਆਂ ਨੇ ਆਜ਼ਾਦੀ ਦਿਵਸ ਮਨਾਇਆ। ਮੈਂ ਕੋਹਿਮਾ ਵਿਖੇ ਏ ਆਫੀਸਰ ਮੈਸ ਤੇ ਹਵਾਲਦਾਰ ਦੀ ਡਿਊਟੀ ਕਰਦਿਆਂ ਦੂਰ ਸਾਹਮਣੇ ਪਹਾੜੀਆਂ ਤੇ ਬਹੁਤ ਤੇਜ਼ੀ ਨਾਲ ਬਣ ਰਹੇ ਤੇ ਉਸਰਦੇ ਮਕਾਨਾਂ ਤੇ ਝੋਪੜੀਆਂ ਨੂੰ ਚੌਦਾਂ ਅੱਠ ਉੱਨੀ ਸੌ ਪੈਂਹਠ ਤੋਂ ਕਈ ਦਿਨ ਪਹਿਲੋਂ ਤੋਂ ਦੇਖ ਰਿਹਾ ਸੀ, ਪਰ ਪਤਾ ਨਹੀਂ ਸੀ ਕਿ ਇਹ ਕੀ ਬਣ ਰਿਹਾ ਸੀ। ਅਸਲ ਵਿੱਚ ਉਹ ਬਾਗੀ ਨਾਗੇ ਆਪਣਾ ਆਜ਼ਾਦੀ ਦਿਵਸ ਚੌਦਾਂ ਅੱਠ ਉੱਨੀ ਸੌ ਪੈਂਹਠ ਵਾਲੇ ਦਿਨ ਮਨਾਉਣ ਵਾਸਤੇ ਵੱਡੀ ਗਿਣਤੀ ਵਿੱਚ ਲੱਗ ਕੇ ਕੈਂਪ ਬਣਾਉਣ ਲਈ ਕਈ ਦਿਨਾਂ ਤੋਂ ਲਗਾਤਾਰ ਉਪਰਾਲੇ ਕਰ ਰਹੇ ਸਨ, ਕਿਉਂਕਿ ਅੰਗਰੇਜ਼ ਭਾਰਤ ਨੂੰ ਪੰਦਰਾਂ ਅੱਠ ਉੱਨੀ ਸੌ ਸੰਤਾਲੀ ਵਾਲੇ ਦਿਨ ਆਜ਼ਾਦ ਕਰਨ ਤੋਂ ਪਹਿਲਾਂ ਚੌਦਾਂ ਅੱਠ ਉੱਨੀ ਸੌ ਸੰਤਾਲੀ ਨੂੰ ਪਾਕਿਸਤਾਨ ਤੇ ਪੰਜ ਸੌ ਬਾਹਠ ਸਾਬਕਾ ਦੇਸੀ ਰਿਆਸਤਾਂ ਤੇ ਸਰਹੱਦੀ ਕਬੀਲਿਆਂ ਨੂੰ ਆਪਣੇ ਵੱਲੋਂ ਆਜ਼ਾਦ ਹੀ ਕਰ ਗਏ ਸਨ, ਜਿਸ ਕਰਕੇ ਬਾਗੀ ਨਾਗੇ ਆਪਣੇ ਆਪ ਨੂੰ ਤਾਂ ਆਜ਼ਾਦ ਹੀ ਸਮਝਦੇ ਹਨ। ਉਸ ਉਪਰਾਲੇ ਬਾਰੇ ਗੁਪਤਚਰ ਕਰਮੀ ਸੂਹੀਏ ਰੋਜ਼ ਦੀ ਹਰ ਹਰਕਤ ਬਾਰੇ ਸਰਕਾਰ ਨੂੰ ਸੂਚਨਾ ਦੇ ਰਹੇ ਸੀ, ਜਿਸ ਕਰਕੇ ਫੌਜ ਨੇ ਮੌਕੇ ਨੂੰ ਕਾਬੂ ਹੇਠ ਰੱਖਣ ਵਾਸਤੇ ਥੋੜ੍ਹੀ ਦੂਰ ਤੋਪਖਾਨਾ ਬੀੜਨ, ਜੰਗੀ ਹਵਾਈ ਜਹਾਜ਼ਾਂ, ਇਨਫੈਂਟਰੀ ਯਾਨੀ ਪੈਦਲ ਫੌਜ ਦਾ ਇੱਕ ਦਸਤਾ ਤੇ ਪਹਾੜੀ ਟੈਂਕਾਂ, ਆਰਮਡ ਕਾਰ ਦਾ ਤੇ ਹੋਰ ਸਾਰੇ ਤਾਲਮੇਲ ਕਰਨ ਤੇ ਰੱਖਣ ਦਾ ਪੂਰਾ ਬੰਦੋਬਸਤ, ਮੌਕੇ ਨਾਲ ਨਿਪਟਣ ਵਾਸਤੇ ਤਿਆਰੀ ਵੀ ਨਾਲੋਂ ਨਾਲ ਕੀਤੀ ਜਾ ਰਹੀ ਸੀ। ਚੌਦਾਂ ਅੱਠ ਉੱਨੀ ਸੌ ਪੈਂਹਠ ਨੂੰ ਸਵੇਰੇ ਤੜਕੇ ਕੁਝ ਆਰਮਡ ਕਾਰਾਂ ਨਾਗਿਆਂ ਦੇ ਨਵੇਂ ਬਣੇ ਕੈਂਪ ਕੋਲੋਂ ਦੀ ਅੱਗੇ ਜਾਂਦੇ ਰਸਤੇ ਰਾਹੀਂ ਅੱਗੇ ਤੇ ਕੁਝ ਪਿੱਛੇ ਨੂੰ ਪੂਰੇ ਗੋਲੀ ਸਿੱਕੇ ਨਾਲ ਲੈਸ ਕਰਕੇ ਲਾ ਦਿੱਤਾ ਸੀ। ਤੋਪਖਾਨੇ ਦੇ ਓਪੀ ਵੀ ਢੁਕਵੀਆਂ ਥਾਵਾਂ ਤੇ ਸਮਾਨ ਅਤੇ ਅਸਲੇ ਸਮੇਤ ਜਗ੍ਹਾ ਮੱਲ ਚੁੱਕੇ ਸਨ। ਤੋਪਖਾਨਾ ਵੀ ਪੂਰੀ ਤਿਆਰੀ ਵਿੱਚ ਤੇ ਪੈਦਲ ਫੌਜੀ ਟੁਕੜੀ ਵੀ ਬਗਾਵਤ ਰੋਕਣ ਲਈ ਨੇੜੇ ਪੁੱਜ ਗਈ ਸੀ ਤੇ ਨਾਗਿਆਂ ਦੇ ਕੈਂਪ ਵਿੱਚ ਬਹੁਤੀ ਵੱਡੀ ਗਿਣਤੀ ਵਿੱਚ ਪੁੱਜੇ ਲੋਕ ਸਾਨੂੰ ਦੂਰੋਂ ਨਜ਼ਰ ਆ ਰਹੇ ਸਨ।
ਸੰਭਾਵੀ ਹੋਣ ਵਾਲੇ ਵੱਡੇ ਮਨੁੱਖੀ ਜਾਨੀ ਨੁਕਸਾਨ ਦਾ ਡਰ ਲੱਗ ਰਿਹਾ ਸੀ। ਸਰਕਾਰੀ ਸੂਈਏ ਵੀ ਉਹਨਾਂ ਵਿੱਚ ਸ਼ਾਮਲ ਹੋਣ ਕਰਕੇ ਹਰ ਵੇਲੇ ਸਾਰੀ ਖਬਰ ਦੇ ਰਹੇ ਸੀ ਕਿ ਨਾਗੇ ਆਜ਼ਾਦੀ ਦਿਨ ਮਨਾਉਣ ਵਾਸਤੇ ਬਜ਼ਿੱਦ ਨੇ, ਪਰ ਸਰਕਾਰ ਵਿਚੋਲੇ ਭੇਜ ਕੇ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਨਾਗੇ ਨਾ ਮੰਨਣ ਕਰਕੇ ਚੌਦਾਂ ਅੱਠ ਉੱਨੀ ਸੌ ਪੈਂਹਠ ਨੂੰ ਸਵੇਰੇ ਭਾਰਤੀ ਹਵਾਈ ਫੌਜ ਦੇ ਜੰਗੀ ਜਹਾਜ਼ਾਂ ਦੇ ਸਕਾਡਰਨ ਨੇ ਅਚਾਨਕ ਆ ਕੇ ਕੈਂਪ ਦੇ ਉੱਪਰੋਂ ਦੀ ਉੱਚੀ ਤੇ ਕੰਨ ਪਾੜਵੀਂ ਆਵਾਜ਼ ਨਾਲ ਡਰਾਉਣੇ ਗੇੜੇ ਕੱਢੇ। ਅਸੀਂ ਦੂਰ ਬੈਠੇ ਸਿੱਧਾ ਦੇਖ ਰਹੇ ਸੀ ਤੇ ਧੜਕਦੇ ਦਿਲਾਂ ਨੂੰ ਰੋਕ ਕੇ ਇਹੀ ਹੁਣ ਸਮਝ ਬੈਠੇ ਸੀ ਕਿ ਜਾਨੀ ਨੁਕਸਾਨ ਹਜ਼ਾਰਾਂ ਵਿੱਚ ਨਹੀਂ, ਸਗੋਂ ਲੱਖਾਂ ਦੀ ਗਿਣਤੀ ਵਿੱਚ ਹੋਵੇਗਾ। ਓਨੇ ਚਿਰ ਵਿੱਚ ਪਤਾ ਨਹੀਂ ਸਰਕਾਰ ਤੇ ਬਾਗੀ ਨਾਗਿਆਂ ਵਿੱਚ ਕੀ ਸਮਝੌਤਾ ਹੋਇਆ ਹੋਵੇਗਾ। ਸਾਰੀ ਫੌਜ ਆਪਣੀ ਅਗਲੀ ਕਾਰਵਾਈ ਰੋਕ ਕੇ ਵਾਪਸ ਆ ਗਈ ਸੀ, ਜਿਸ ਕਰਕੇ ਨਾਗੇ ਹੁਣ ਦਿਖਾਵੇ ਤੌਰ ਤੇ ਦਿਨ ਮਨਾ ਕੇ ਸ਼ਾਂਤੀ ਨੂੰ ਕਾਇਮ ਰੱਖਦੇ ਹੋਏ ਘਰਾਂ ਨੂੰ ਚਲੇ ਗਏ ਸੀ। ਹੁਣ ਮੈਨੂੰ ਵਾਪਸ ਪਲਟਣ ਵਿੱਚ ਆਉਣਾ ਮੁਸ਼ਕਲ ਹੋ ਗਿਆ ਸੀ। ਮੈਂ ਸ਼ਾਇਦ ਉੱਨੀ ਸੌ ਚੌਂਹਠ ਈਸਵੀ ਦੇ ਅੰਤ ਵਿੱਚ ਸੀ ਕੰਪਨੀ ਦੀ ਨੌ ਪਲਾਟੂਨ ਦੇ ਹੌਲਦਾਰ ਦੀ ਡਿਊਟੀ ਕਰਦਾ, ਯਾਨੀ ਜਿਸ ਦਾ ਪਲਾਟੂਨ ਕਮਾਂਡਰ ਸੂਬੇਦਾਰ ਸੋਹਣ ਸਿੰਘ ਦੌੜੀਆ ਸੀ, ਅਚਾਨਕ ਇੱਥੇ ਭੇਜਣ ਕਰਕੇ ਬਗੈਰ ਕਿਸੇ ਨੂੰ ਚਾਰਜ ਦਿੱਤਿਆਂ ਸਤੋਈ ਪੋਸਟ ਤੋਂ ਮੇਜਰ ਮਲਹੋਤਰਾ ਸਾਹਿਬ ਵੱਲੋਂ ਹੌਸਲਾ ਅਫਜ਼ਾਈ ਮਿਲ ਜਾਣ ਕਰਕੇ ਇੱਥੇ ਕੋਹਿਮਾ ਵਿਖੇ ਆਇਆ ਸੀ। ਸਿਰਫ ਦੋ ਮਹੀਨੇ ਡਿਊਟੀ ਕਰਨੀ ਦਾ ਕਹਿ ਕੇ ਭੇਜਣ ਕਰਕੇ, ਪਰ ਹੁਣ ਉੱਨੀ ਸੌ ਛਿਆਹਠ ਈਸਵੀ ਦਾ ਅੰਤ ਆ ਜਾਣ ਕਰਕੇ ਮੈਨੂੰ ਇੱਥੇ ਦੋ ਸਾਲ ਹੋ ਚੱਲੇ ਸੀ। ਫਿਰ ਵੀ ਕੋਈ ਮੈਨੂੰ ਵਾਪਸ ਭੇਜਣ ਦਾ ਤੇ ਨਾ ਹੀ ਕੋਈ ਸੱਦਣ ਦਾ ਨਾਂ ਹੀ ਲੈ ਰਿਹਾ ਹੋਣ ਕਰਕੇ ਮੈਨੂੰ ਇੱਕ ਪਾਸੇ ਪਲਾਟੂਨ ਦਾ ਚਾਰਜ ਨਾ ਦੇ ਸਕਣ ਦਾ ਫਿਕਰ, ਦੂਜਾ ਪੈਦਲ ਫੌਜ ਦੀ ਅਸਲੀ ਸਿਖਲਾਈ ਤੋਂ ਫਿਰ ਦੂਰ ਰਹਿਣ ਦਾ ਫਿਕਰ, ਤੀਸਰਾ ਇੱਥੇ ਹੁਣ ਹਾਲਾਤ ਬਦਲ ਗਏ ਹੋਣ ਕਰਕੇ ਇਹ ਮੈਨੂੰ ਵਾਪਸ ਨਹੀਂ ਭੇਜਣਾ ਚਾਹੁੰਦੇ ਹੋਣ ਕਰਕੇ ਇੱਥੇ ਮੈਨੂੰ ਲੰਮਾ ਸਮਾਂ ਫਸੇ ਰਹਿਣ ਦਾ ਡਰ, ਕਿਉਂਕਿ ਅਸੂਲ ਮੁਤਾਬਕ ਕੰਮ ਦੀ ਰਫ਼ਤਾਰ ਲੰਮਾ ਸਮਾਂ, ਲੋੜ ਤੋਂ ਵੱਧ ਸਮਾਂ ਠੀਕ ਤੇ ਸੁਚੱਜੀ ਰੱਖਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇਜ਼ ਰਫ਼ਤਾਰ ਰੱਖਣ ਵਾਲਾ ਬੰਦਾ ਥੱਕ ਸਕਦਾ ਹੈ, ਪਰ ਮੱਠੀ ਵਾਲਾ ਨਹੀਂ। ਚੌਥਾ, ਮੇਰੀ ਲੋੜ ਤੋਂ ਜ਼ਿਆਦਾ ਕੰਮ ਕਰਨ ਦੀ ਕੁਦਰਤੀ ਆਦਤ ਜਿੱਥੇ ਮੈਨੂੰ ਮਿਹਨਤੀ ਹੋਣ ਕਰਕੇ ਮਨ ਨੂੰ ਸਕੂਨ ਯਾਨੀ ਖੁਸ਼ੀ ਦਿੰਦੀ, ਦੇਖਣ ਵਾਲਿਆਂ ਦੋਸਤਾਂ ਤੇ ਸੀਨੀਅਰਾਂ ਦੀਆਂ ਨਜ਼ਰਾਂ ਵਿੱਚ ਕਾਬਲ ਬਣਾਉਂਦੀ ਹੋਵੇਗੀ, ਉੱਥੇ ਮੇਰੀ ਜ਼ਿੰਦਗੀ ਦੇ ਰਾਹ ਵਿੱਚ ਵੀ ਕਈ ਕਿਸਮ ਦੀਆਂ ਰੁਕਾਵਟਾਂ ਵੀ ਖੜ੍ਹੀਆਂ ਕਰ ਜਾਂਦੀ ਸੀ। ਇਸ ਆਦਤ ਨੇ ਭਰਤੀ ਹੋਣ ਤੋਂ ਪਹਿਲਾਂ ਮੇਰੇ ਸਰੀਰ ਨੂੰ ਸੱਚਮੁੱਚ ਰੁਲਦੀ ਹਾਲਤ ਵਿੱਚ ਯਾਨੀ ਘਰ ਵਿੱਚ ਲੈ ਆਂਦਾ ਸੀ ਤੇ ਭਰਤੀ ਹੋਣ ਨੇ ਮੇਰਾ ਛੁਟਕਾਰਾ ਕਰਵਾਇਆ ਸੀ। ਰਜੌਰੀ ਵਿਖੇ ਕੈਂਪ ਦਫ਼ਤਰ ਤੇ ਹਵਾਈ ਪਟੜੀ ਦੀ ਦੂਹਰੀ ਡਿਊਟੀ ਨਿਭਾਉਂਦਿਆਂ ਮੈਨੂੰ ਜ਼ਰੂਰੀ ਜਾਂ ਦੋ ਮਹੀਨੇ ਦੀ ਛੁੱਟੀ ਜਾਣ ਵੇਲੇ ਮੇਰੀ ਬਦਲੀ ਕਰਨ ਵਾਸਤੇ ਹੋਰ ਕੋਈ ਵੀ ਅਹੁਦੇਦਾਰ ਮੇਰਾ ਬਦਲ ਬਣਨ ਵਾਸਤੇ ਹਾਮੀ ਨਹੀਂ ਭਰਦਾ ਸੀ, ਜਿਸ ਕਰਕੇ ਜਾਂ ਤਾਂ ਮੇਰੀ ਛੁੱਟੀ ਰੁਕ ਜਾਣੀ ਜਾਂ ਲੋੜ ਵਾਲੇ ਸਮੇਂ ਤੇ ਘਰ ਨਾ ਪੁੱਜ ਸਕਣਾ ਜਾਂ ਫਿਰ ਘਰ ਪਹੁੰਚਣ ਤੋਂ ਥੋੜ੍ਹੇ ਦਿਨਾਂ ਮਗਰੋਂ ਹੀ ਡਿਊਟੀ ਤੇ ਜਲਦੀ ਹਾਜ਼ਰ ਹੋਵੋ ਲਿਖੇ ਵਾਲੀ ਤਾਰ ਤਾਂ ਪਹੁੰਚ ਹੀ ਜਾਂਦੀ ਸੀ, ਜਿਸ ਕਰਕੇ ਕਈ ਵਾਰ ਮੈਂ ਆਪਣੇ ਆਪ ਨੂੰ ਕੋਸਦਾ ਵੀ ਸੀ ਤੇ ਦੁਖੀ ਮਨ ਨਾਲ ਹਾਜ਼ਰ ਵੀ ਹੋ ਜਾਂਦਾ ਸੀ ਤੇ ਫਖਰ ਵੀ ਮਹਿਸੂਸ ਕਰਦਾ ਸੀ ਕਿ ਮੇਰੀ ਕਿੰਨੀ ਲੋੜ ਹੈ।
ਅਸਲ ਵਿੱਚ ਸਖਤ ਮਿਹਨਤ ਵਾਲੇ ਕੰਮ ਨੂੰ ਹੋਰ ਕੋਈ ਵੀ ਅਹੁਦੇਦਾਰ ਹੱਥ ਪਾਉਂਦਿਆਂ ਝਿਜਕ ਜਾਂਦੇ ਸਨ। ਇਸ ਆਦਤ ਨੇ ਭਾਵੇਂ ਮੈਨੂੰ ਹੁਣ ਤੱਕ ਜਿੱਥੇ ਜ਼ਿੰਦਗੀ ਵਿੱਚ ਕਈ ਵਾਰ ਬਹੁਤ ਦੁਖੀ ਵੀ ਕੀਤਾ ਹੈ, ਪਰ ਦਿਲ ਨੂੰ ਬਹੁਤ ਸਕੂਨ ਵੀ ਮਿਲਿਆ। ਫਰਕ ਇਹ ਹੈ, ਦੁੱਖਾਂ ਵਾਲਾ ਵੇਲਾ ਮੈਨੂੰ ਯਾਦ ਹੈ, ਪਰ ਸਕੂਨ ਵਾਲਾ ਵੇਲਾ ਭੁੱਲ ਚੁੱਕਿਆ ਹਾਂ। ਇਹੀ ਹਾਲ ਹੁਣ ਮੇਰਾ ਕੋਹਿਮਾ ਵਿਖੇ ਹੋ ਗਿਆ ਸੀ। ਇੱਥੇ ਨਾ ਮੈਨੂੰ ਛੁੱਟੀ ਕੱਟਣੀ ਸੌਖੀ ਸੀ ਤੇ ਨਾ ਹੀ ਬਦਲੀ ਹੋਣ ਦੀ ਉਮੀਦ ਬਾਕੀ ਰਹਿ ਗਈ ਸੀ। ਅਸਲ ਵਿੱਚ ਇਸ ਮੈਸ ਦੇ ਸੇਵਾਦਾਰ ਬਹੁਤ ਹੀ ਚਲਾਕ ਤੇ ਕੰਮਚੋਰ ਸੀ। ਪਹਿਲ ਤੇ ਪਿਛਲੇ ਗੋਰਖੇ ਹੌਲਦਾਰ ਵਰਗੇ ਬਹੁਤ ਭੋਲੇ ਭਾਲੇ ਤੇ ਅਨਪੜ੍ਹ ਹੋਣ ਕਰਕੇ ਇਹਨਾਂ ਦੇ ਚੁੰਗਲ ਵਿੱਚ ਫਸ ਜਾਂਦੇ ਤੇ ਫੇਲ ਹੋ ਜਾਂਦੇ ਸੀ। ਇਹਨਾਂ ਕਈ ਗੋਰਖਾ ਹੌਲਦਾਰ ਫੇਲ ਕੀਤੇ ਸੀ, ਇਸ ਕਰਕੇ ਇੱਥੇ ਸਿੱਖ ਹੌਲਦਾਰ ਸੱਦਿਆ ਗਿਆ ਸੀ। ਹੁਣ ਉਹੀ ਸੇਵਾਦਾਰ ਠੀਕ ਚਿੱਤ ਹੋ ਕੇ ਠੀਕ ਕੰਮ ਕਰਦੇ ਹੋਣ ਕਰਕੇ ਮੈਸ ਦਾ ਸਟੈਂਡਰਡ ਵੀ ਠੀਕ ਲੀਹ ਤੇ ਆ ਗਿਆ ਸੀ। ਹੁਣ ਲਗਾਮ ਕੱਸੀ ਜਾ ਚੁੱਕੀ ਹੋਣ ਕਰਕੇ ਸੇਵਾਦਾਰ ਮਰਜ਼ੀ ਨਹੀਂ ਸੀ ਕਰਦੇ, ਸਗੋਂ ਚਾਬੁਕ ਦੀ ਅੱਖ ਦੇ ਇਸ਼ਾਰੇ ਤੇ ਨਜ਼ਰ ਰੱਖਦੇ ਸੀ। ਮੇਰੇ ਵੱਲੋਂ ਵਾਪਸੀ ਦੇ ਯਤਨ ਸ਼ੁਰੂ। ਦੋ ਮਹੀਨੇ ਦੀ ਥਾਂ ਦੋ ਸਾਲ ਆਏ ਨੂੰ ਹੋਣ ਵਾਲੇ ਤੇ ਵਾਪਸੀ ਦਾ ਕੋਈ ਉਪਰਾਲਾ ਨਾ ਹੁੰਦਾ ਦੇਖ ਕੇ ਪਹਿਲੋਂ ਮੈਂ ਸਤਾਰਾਂ ਇੱਕ ਉੱਨੀ ਸੌ ਛਿਆਹਠ ਨੂੰ ਤੇ ਫਿਰ ਤੇਈ ਦੋ ਉੱਨੀ ਸੌ ਛਿਆਹਠ ਨੂੰ ਬੇਨਤੀ ਪੱਤਰ ਪੀ ਐਮ ਸੀ ਕਰਨਲ ਸਿੱਧੂ ਨੂੰ ਆਪ ਜਾ ਕੇ ਦਿੱਤਾ ਅਤੇ ਇੱਕ ਦੋ ਚਿੱਠੀਆਂ ਮੇਜਰ ਮਲਹੋਤਰਾ ਸਾਹਿਬ ਨੂੰ ਅਗੜ ਪਿਛੜ ਲਿਖ ਦਿੱਤੀਆਂ, ਤਾਂ ਜਾ ਕੇ ਮੇਰੀ ਬਦਲੀ ਬਾਰੇ ਹਰਕਤ ਸ਼ੁਰੂ ਹੋ ਗਈ। ਅਸਲ ਵਿੱਚ ਮੇਰੀ ਅਗਲੀ ਤਰੱਕੀ ਬਾਰੇ ਵਾਰੀ ਵੀ ਨਹੀਂ ਸੀ, ਪਰ ਪਲਟਨ ਨੇ ਸਿਰਫ ਮੈਨੂੰ ਸੱਦਣ ਕਰਕੇ ਹੀ ਮੇਰੀ ਅਗਲੀ ਤਰੱਕੀ ਦਾ ਬਹਾਨਾ ਬਣਾ ਕੇ ਵਾਪਸ ਭੇਜਣ ਵਾਸਤੇ ਇੱਕ ਤਾਰ ਤੇ ਇੱਕ ਚਿੱਠੀ ਲਿਖੀ ਸੀ, ਜਿਸ ਕਰਕੇ ਹੁਣ ਅਗਲੇ ਹੌਲਦਾਰ ਦੀ ਤਲਾਸ਼ ਸ਼ੁਰੂ ਹੋ ਗਈ। ਪਹਿਲਾ ਗੋਰਖਾ ਹੌਲਦਾਰ ਪਤਾ ਨਹੀਂ ਕਿੱਥੇ ਭੇਜ ਦਿੱਤਾ ਸੀ। ਹੁਣ ਰਾਜਪੂਤ ਰੈਜੀਮੈਂਟ ਦਾ ਹੌਲਦਾਰ, ਜਿਸ ਦਾ ਨਾਮ ਮੈਨੂੰ ਯਾਦ ਨਹੀਂ ਹੈ, ਆ ਗਿਆ ਸੀ। ਮੈਂ ਉਸ ਨੂੰ ਕੁਝ ਦਿਨਾਂ ਵਿੱਚ ਚਾਰਜ ਦੇ ਕੇ ਪੂਰੀ ਜ਼ਿੰਮੇਵਾਰੀ ਵੀ ਸੰਭਾਲ ਦਿੱਤੀ ਅਤੇ ਆਪ ਜਾਣ ਦੀ ਤਿਆਰੀ ਕਰ ਲਈ ਸੀ। ਮਿਲਟਰੀ ਦੇ ਅਹੁਦੇ ਜਮਾਂਦਾਰ ਦਾ ਨਾਂ ਬਦਲ ਕੇ ਨਾਇਬ ਸੂਬੇਦਾਰ ਰੱਖਿਆ ਗਿਆ। ਅੰਗਰੇਜ਼ੀ ਰਾਜ ਦੇ ਵੇਲੇ ਤੋਂ ਮਿਲਟਰੀ ਦੇ ਅਹੁਦੇ ਜਮਾਂਦਾਰ ਦਾ ਅਹੁਦਾ ਚੱਲਿਆ ਆ ਰਿਹਾ ਸੀ, ਜੋ ਸੂਬੇਦਾਰ ਦੇ ਅਹੁਦੇ ਤੋਂ ਹੇਠਲਾ ਤੇ ਹਵਾਲਦਾਰ ਤੋਂ ਉੱਪਰ ਵਾਲਾ ਹੁੰਦਾ ਸੀ। ਭਾਵੇਂ ਇਹ ਅਹੁਦਾ ਕਾਫੀ ਮਹੱਤਵਪੂਰਨ ਹੁੰਦਾ ਹੈ, ਪਰ ਇਸ ਅਹੁਦੇ ਦਾ ਨਾਂ ਸਤਿਕਾਰਯੋਗ ਨਾ ਹੋਣ ਕਰਕੇ ਅਤੇ ਦੋ ਅਰਥੀ ਵੀ ਸੀ, ਜਿਸ ਕਰਕੇ ਇਸ ਦਾ ਸ਼ਾਬਦਿਕ ਅਰਥ ਵੀ ਠੀਕ ਨਾ ਨਿਕਲਣ ਕਰਕੇ ਉੱਨੀ ਸੌ ਪੈਂਹਠ ਈਸਵੀ ਨੂੰ ਇਸ ਅਹੁਦੇ ਦਾ ਨਾਂ ਬਦਲ ਕੇ ਨਾਇਬ ਸੂਬੇਦਾਰ, ਇੱਕ ਇੱਜ਼ਤਦਾਰ ਤੇ ਸੁੰਦਰ ਨਾਂ ਰੱਖ ਦਿੱਤਾ ਗਿਆ ਸੀ। ਮੈਨੂੰ ਜਨਰਲ ਸਾਹਿਬ ਨੇ ਦਫ਼ਤਰ ਸੱਦ ਲਿਆ। ਵਾਪਸ ਜਾਣ ਤੋਂ ਇੱਕ ਦਿਨ ਪਹਿਲਾਂ ਏਡੀਸੀ ਕੰਪਨੀ ਕੈਪਟਨ ਗਿਰੀ ਨੇ ਮੈਨੂੰ ਕਿਹਾ, ਤੈਨੂੰ ਜਨਰਲ ਸਾਹਿਬ ਨੇ ਆਪਣੇ ਦਫ਼ਤਰ ਬੁਲਾਇਆ। ਪਰ ਮੈਨੂੰ ਉੱਥੇ ਪਹੁੰਚਣ ਵਿੱਚ ਥੋੜ੍ਹਾ ਸਮਾਂ ਲੱਗ ਗਿਆ ਤਾਂ ਉਹ ਮੈਨੂੰ ਉਡੀਕ ਕੇ ਕਿਸੇ ਜ਼ਰੂਰੀ ਕੰਮ ਦੂਰ ਚਲੇ ਗਏ ਤੇ ਜਾਂਦੇ ਹੋਏ ਮੇਰੇ ਬਾਰੇ deputy G O C brigadier B C Pandey ਨੂੰ ਦੱਸ ਗਏ। ਜਦੋਂ ਮੈਂ ਦਫ਼ਤਰ ਪਹੁੰਚਿਆ ਤਾਂ ਜਨਰਲ ਸਾਹਿਬ ਜਾ ਚੁੱਕੇ ਸੀ। ਮੈਨੂੰ ਏਡੀਸੀ ਨੇ ਪਾਸ ਵਾਲੇ ਦਰਵਾਜ਼ੇ ਰਾਹੀਂ ਜਾ ਕੇ ਹੁਣ ਪਾਂਡੇ ਸਾਹਿਬ ਨੂੰ ਅੰਦਰ ਮਿਲਣ ਵਾਸਤੇ ਕਿਹਾ। ਮੈਂ ਅੰਦਰ ਜਾ ਕੇ ਸਲੂਟ ਕੀਤਾ ਤਾਂ ਪਾਂਡੇ ਸਾਹਿਬ ਕਹਿੰਦੇ, ਜਨਰਲ ਸਾਹਿਬ ਉਡੀਕ ਕੇ ਕਿਸੇ ਜ਼ਰੂਰੀ ਕੰਮ ਦੂਰ ਜਾ ਚੁੱਕੇ ਨੇ, ਨਾਲੇ ਹੱਸ ਕੇ ਕਹਿੰਦੇ, ਤੂੰ ਇੱਥੇ ਮੈਸ ਦੀ ਡਿਊਟੀ ਬਹੁਤ ਸੋਹਣੀ ਕੀਤੀ ਕਰਕੇ ਜਨਰਲ ਸਾਹਿਬ ਤੇਰੇ ਉੱਪਰ ਬਹੁਤ ਖੁਸ਼ ਨੇ। ਹੁਣ ਤੂੰ ਪਲਟਨ ਨੂੰ ਵਾਪਸ ਜਾ ਰਿਹਾ, ਤੂੰ ਦੱਸ ਕੀ ਚਾਹੁੰਦਾ ਹੈ? ਅਸਲ ਵਿੱਚ ਸੱਚਮੁੱਚ ਮੇਰੇ ਦਿਲ ਵਿੱਚ ਕੋਈ ਵੀ ਮੰਗ ਇੱਛਾ ਨਾ ਹੋਣ ਕਰਕੇ ਮੈਂ ਕਿਹਾ, ਬਸ ਸਾਹਿਬ, ਮੈਂ ਵੀ ਡਿਊਟੀ ਕਰਕੇ ਬਹੁਤ ਖੁਸ਼ ਹਾਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਉਹਨਾਂ ਨੇ ਵਾਰੋ ਵਾਰੀ ਤਿੰਨ ਵਾਰ ਮੈਨੂੰ ਕੁਝ ਨਾ ਕੁਝ ਜ਼ਰੂਰ ਮੰਗਣ ਵਾਸਤੇ ਕਿਹਾ ਸੀ। ਪਤਾ ਨਹੀਂ ਉਹਨਾਂ ਦੇ ਦਿਲ ਵਿੱਚ ਕੀ ਹੋਵੇਗਾ, ਪਰ ਮੈਂ ਹਰ ਵਾਰ ਸਾਹਿਬ ਮੈਨੂੰ ਕੁਝ ਨਹੀਂ ਹੋਰ ਚਾਹੀਦਾ, ਪਰ ਮੈਂ ਬਹੁਤ ਖੁਸ਼ ਹਾਂ ਕਹਿ ਦਿੰਦਾ ਰਿਹਾ। ਮੇਰੇ ਵੱਲੋਂ ਕੁਝ ਵੀ ਨਾ ਮੰਗੇ ਜਾਣ ਤੇ ਪਾਂਡੇ ਸਾਹਿਬ ਨੇ ਏਡੀਸੀ ਨੂੰ ਅੰਦਰ ਸੱਦ ਕੇ ਕਿਹਾ, ਦੇਖੋ ਸ਼ਿਵ ਸਿੰਘ ਕੁਝ ਵੀ ਨਹੀਂ ਮੰਗ ਰਹਾ ਕਰਕੇ ਮੇਰੀ ਤਰਫੋਂ ਇਸੇ ਦੋ ਬੋਤਲ ਰਮ ਦੇ ਦੇਣਾ ਔਰ ਇਹ ਜਨਰਲ ਸਾਹਿਬ ਕੀ ਦੋ ਨੰਬਰ ਜੀਪ ਮੇਂ ਬੈਠ ਕਰ ਜਾਏਗਾ। ਤੇ ਇਹ ਸੁਣ ਕੇ ਮੈਂ ਹੱਸ ਕੇ ਸਲੂਟ ਕਰਕੇ ਦਫ਼ਤਰ ਵਿੱਚੋਂ ਬਾਹਰ ਆ ਗਿਆ ਸੀ ਤੇ ਸਵੇਰੇ ਵਾਪਸ ਜਾਣ ਵਾਸਤੇ ਤਿਆਰੀ ਕਰਨ ਲੱਗ ਪਿਆ ਸੀ। ਹੁਣ ਮੈਂ ਵਾਪਸ ਪਲਟਨ ਵੱਲ ਨੂੰ। ਸਵੇਰੇ ਜਨਰਲ ਸਾਹਿਬ ਦੀ ਦੋ ਨੰਬਰ ਜੀਪ ਨੂੰ ਤੇ ਦੋ ਰਮ ਦੀਆਂ ਬੋਤਲਾਂ ਲੈ ਕੇ ਡਰਾਈਵਰ ਵੀ ਆ ਗਿਆ। ਮੈਂ ਸਭ ਨੂੰ ਮਿਲ ਕੇ ਸਮਾਨ ਜੀਪ ਵਿੱਚ ਰੱਖ ਆਪਣੀ ਰਾਈਫਲ ਤੇ ਗੋਲੀ ਸਿੱਕਾ ਲੈ ਕੇ ਚੱਲ ਪਿਆ ਤੇ ਦੀਮਾਪੁਰ ਤੋਂ ਰੇਲ ਵਿੱਚ ਬੈਠ ਮਰਿਆਨੀ ਤੱਕ ਤੇ ਅੱਗੇ ਕਾਨਵਾਈ ਰਾਹੀਂ ਮਰਿਆਨੀ ਤੋਂ ਮਰਿੰਗਕੋਂਗ, ਮਕੌਕਚੌਂਗ ਤੇ ਹੁਣ ਪਲਟਨ ਚਾਖੀ ਵਿਖੇ ਸੀ, ਉੱਥੇ ਪਹੁੰਚਿਆ। ਸਵੇਰੇ ਮੈਨੂੰ ਦਫ਼ਤਰ ਸੱਦਿਆ ਗਿਆ। ਅਗਲੇ ਦਿਨ ਸਵੇਰੇ ਮੈਨੂੰ ਬਾਹਰ ਖੜਾ ਦੇਖ ਕੇ ਮਲਹੋਤਰਾ ਸਾਹਿਬ ਇੱਕ ਕਾਗਜ਼ ਅੰਦਰੋਂ ਹੱਥ ਵਿੱਚ ਫੜ ਕੇ ਆਪ ਹੀ ਬਾਹਰ ਮੇਰੇ ਕੋਲ ਆ ਕੇ ਕਹਿੰਦੇ, ਪਲਟਨ ਤੈਨੂੰ ਉੱਥੇ ਚੰਗਾ ਕੰਮ, ਪਲਟਨ ਤੇ ਸਿੱਖਾਂ ਦਾ ਨਾਂ ਉੱਚਾ ਕਰਨ ਕਰਕੇ ਸ਼ਾਬਾਸ਼ ਕਹਿੰਦੀ ਹੈ। ਹੱਥ ਵਿੱਚ ਫੜਿਆ ਕਾਗਜ਼ ਮੈਨੂੰ ਦਿਖਾਉਂਦੇ ਹੋਏ ਕਹਿੰਦੇ, ਇਹ ਚਿੱਠੀ ਉੱਥੋਂ ਜਨਰਲ ਸਾਹਿਬ ਦੀ ਵੀ ਆਈ ਹੈ, ਇਸ ਵਿੱਚ ਤੈਨੂੰ ਤੇ ਪਲਟਨ ਨੂੰ ਤੇਰੇ ਵੱਲੋਂ ਚੰਗੀ ਡਿਊਟੀ ਕਰਨ ਕਰਕੇ ਸ਼ਾਬਾਸ਼ ਲਿਖੀ ਹੋਈ ਹੈ। ਇਹ ਸੁਣ ਕੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਮੇਰੀ ਡਿਊਟੀ ਕਰਨ ਦਾ ਸੋਹਣਾ ਮੁੱਲ ਪੈ ਗਿਆ ਹੈ। ਚਾਖੀ ਪੋਸਟ ਤੋਂ ਮੈਂ ਅਸਾਮ ਵਿੱਚ ਤਾਇਨਾਤ ਸੀ ਕੰਪਨੀ ਵਿੱਚ ਪਹੁੰਚਿਆ। ਮੇਜਰ ਮਲਹੋਤਰਾ ਸਾਹਿਬ ਨੂੰ ਮਿਲ ਕੇ ਮੈਂ ਕਾਨਵਾਈ ਰਾਹੀਂ ਮਕੌਕਚੌਂਗ, ਮਰਿੰਗਕੋਂਗ, ਆਮਗੁਰੀ ਗੇਟ, ਮਰਿਆਨੀ ਹੁੰਦਾ ਹੋਇਆ ਸੀ ਕੰਪਨੀ ਦੇ ਪੋਸਟ ਤੇ ਪਹੁੰਚ ਗਿਆ। ਬਾਕੀ ਅਗਲੇ ਭਾਗ ਵਿੱਚ।